ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ HF ਦੇ ਆਪਾਂ ਦੋ ਵਹਿੜਾਂ ਦਿਖਾਵਾਂਗੇ, ਦੂਜਾ ਦੂਜਾ ਸੂਆ ਸੂੰਦੀਆਂ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਜੀਤ ਸਿੰਘ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਪੈ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
98883 23306।
98800
83
ਉਦੋਂ ਗਾਹਾਂ 23306।
23306। ਹਾਂਜੀ, ਇੱਕ ਨੰਬਰ ਹੋਰ ਨੋਟ ਕਰ ਦਿਓ, 84376 84188।
ਜਿਹੜੀ 84376 84188।
84188।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਡੀ ਵਹਿੜ ਦੇਖੀ ਨੇ, ਐਚਐਫ, ਕੱਦ ਕਾਠ ਸਾਈਜ਼ ਵਗੈਰਾ ਬਹੁਤ ਵੱਡਾ ਇਹਦਾ ਹਨਾ।
ਹਾਂਜੀ ਹਾਂਜੀ ਵੀਰੇ, ਇਹਨੇ ਦੂਜੇ ਸੂਏ ਸੂਣਾ ਵੀਰੇ।
ਕਿਹੜਾ ਸੂਆ ਸੂੰਦੀ ਆ? ਤੇ ਦੰਦ ਛਿੱਗੀ ਆ ਨਾ ਹੋਈ ਹਲੇ?
ਛਿੱਗੀ ਆ ਵੀਰੇ, ਛਿੱਗੀ।
ਠੀਕ ਹੈ, ਜੈਨੂਅਨ ਦੂਜਾ ਸੂਆ।
ਹਾਂਜੀ।
ਤੇ ਇਹਦਾ ਕੋਈ ਰਿਕਾਰਡ ਪਹਿਲੇ ਸੂਏ ਦਾ ਪਤਾ ਹੋਵੇ ਆਪਾਂ ਨੂੰ?
ਪਲੂਣ ਦਾ ਵੀਰੇ ਇਹਦਾ 32 ਕਿਲੋ ਦੁੱਧ ਦਿੱਤਾ ਵੱਛੀ ਦਾ।
32 ਕਿਲੋ ਦੁੱਧ ਪਲੂਣ ਦਾ ਪਾਇਆ ਵਾ।
ਹੁਣ ਇਹਦੇ 12 ਤਰੀਕ ਨੂੰ ਦਿਨ ਪੂਰੇ ਆ।
ਅੱਜ ਤਕਰੀਬਨ 14-15 ਦਿਨ ਲੈ ਜੂਗੀ।
ਹਾਂ, 14-15 ਦਿਨ ਲੈ ਜੀ।
ਠੀਕ ਹੈ, ਤੇ ਚੀਪਾ ਚੂਪਾ ਚਾਰ ਥਣਾਂ ਦਾ ਓਕੇ ਆ?
ਮੈਂ ਕਿਹਾ ਓਕੇ ਆ ਜੀ, ਭਲਾ ਕੋਈ ਵੀਡੀਓ ਤੇ ਐਂ ਵੀ ਮੰਗਾ ਲੂਗਾ, ਥਣ ਖਿੱਚ ਕੇ ਭੇਜ ਦਿਆਂਗੇ।
ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂਜੀ, ਜ਼ਿੰਮੇਵਾਰੀ।
ਠੀਕ ਹੈ, 15 ਦਿਨ ਸੂਣ ਚ ਬਾਕੀ ਪਏ ਆ। ਅੰਦਾਜ਼ਾ ਗਰਮੀ ਦੇ ਹਿਸਾਬ ਨਾਲ ਲਾ ਚੱਲੀ ਐਤਕੀ ਕਿੰਨਾ ਦੁੱਧ ਪਾ ਸਕਦੀ ਹੈ?
ਦੁੱਧ ਐਂ ਕਿ 40 ਕਿਲੋ ਦੇਣਾ ਚਾਹੀਦਾ ਬੈੜ ਨੂੰ।
ਮੰਨ ਕੇ ਚੱਲੇ ਵੀ 35 ਤੋਂ ਪਾਰ ਵਾਲੀ ਹੈਗੀ ਆ।
ਹੈਗੀ ਆ ਜੀ, ਹੈਗੀ।
ਠੀਕ ਹੈ, ਤੇ ਸੀਮਨ ਵਗੈਰਾ ਕਿਹੜਾ ਲੱਗਿਆ, ਕੋਈ ਪੁੱਛਿਆ?
ਇਹ ਮਨੇ ਵੀ ਇਸ ਦੇ ਲੱਗਿਆ ਵੀਰੇ, ਜਿਹੜੇ ਮਾਲਕਾਂ ਤੋਂ ਲਈ ਆ ਉਹਨਾਂ ਨੇ ਦੱਸਿਆ ਮੈਨੂੰ।
ਇਹ ਵੀ ਠੀਕ ਹੈ, ਤੋਰਿਓ ਬਾਹਰ।
ਹਾਂਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰੇ ਵੱਡੇ ਸਾਈਜ਼ ਦੇ ਵਿੱਚ ਆ, ਡਬਲ ਪੂਰੀ ਤੇ ਲੇਵਾ ਬਿਲਕੁਲ ਕੰਪੈਕਟ ਹਵਾਨਾ। ਸੂਣ ਦੇ ਵਿੱਚ ਅੱਜ ਇਹਦੇ 14-15 ਦਿਨ ਬਾਕੀ ਪਏ ਆ ਤੇ ਦੰਦੋ ਛੇ ਦੰਦ ਦਾ, ਫੇਸ ਕੁਆਲਿਟੀ ਵਗੈਰਾ ਦੇਖੋ। ਤੇ ਪਹਿਲੇ ਸੂਏ 32-33 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, 14-15 ਦਿਨ ਬਾਕੀ। ਇਸ ਵਾਰ 40 ਲੀਟਰ ਤੱਕ ਜੇ ਆਪਣਾ ਚੰਗਾ ਸਿਸਟਮ ਮੈਨੇਜਮੈਂਟ ਵਗੈਰਾ ਚੰਗੀ ਹੋਊਗੀ ਤਾਂ ਆਪਾਂ 40 ਲੀਟਰ ਤੱਕ ਦੁੱਧ ਵੀ ਤੋਂ ਚੋ ਸਕਦੇ। ਬੇਸ਼ੱਕ 34-35 ਮੰਨ ਕੇ ਲੈ ਲਿਓ। ਤੇ ਲੇਵਾ ਦੇਖੋ ਬਿਲਕੁਲ ਖੁੱਚਾਂ ਦੇ ਉੱਪਰ ਵਾਲਾ, ਕੰਪੈਕਟ ਹਵਾਨਾ ਜਮਾ। ਥਣ ਚਾਹੇ ਆਪਾਂ ਹੱਥੀਂ ਚਵਾਈ ਕਰ ਲਈਏ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਲੱਗਿਆ ਵਾ ਥਣ। ਤੇ ਬਾਈ ਜੀ ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀਰੇ 1,30,000 ਰੁਪਈਆ, 1,25,000 ਦੀ ਦੇ ਦਿਆਂਗੇ।
ਠੀਕ ਹੈ, ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਪਰ ਮਾਨ ਤਾਨ ਹੋ ਜਾਊਗਾ ਵੀਰੇ।
ਤੇ ਅੱਗੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਇਹ ਵੱਛੀ ਦੇਖੀ ਜਾਂਦੇ, ਇਹ ਕਿਹੜਾ ਸੂਆ ਜੀ?
ਇਹ ਵੀ ਦੂਜੇ ਸੂਏ ਜੀ।
ਤੇ ਇਹਦਾ ਟਾਈਮ ਕਿੰਨਾ ਕੁ ਬਾਕੀ ਪਿਆ?
ਇਹਦੇ ਵੀ 10 ਦਿਨ ਰਹਿੰਦੇ ਆ ਜੀ।
10 ਦਿਨ ਬਾਕੀ। ਮਾੜੀਆਂ ਮਾੜੀਆਂ ਸਿੰਗਾਂ ਦੀਆਂ ਫੋਟਾਂ ਹੈਗੀਆਂ ਹਨਾ।
ਹਾਂਜੀ, ਵੋਟਾਂ ਹੈਗੀਆਂ, ਥਣ ਥੁਣ ਹਵਾਨਾ ਚੰਗਾ।
ਇਹਦਾ ਪਲੂਣ ਦਾ ਦੁੱਧ ਕਿੰਨਾ ਕੁ ਸੀਗਾ?
ਇਹਦਾ ਪਲੂਣ ਦਾ 24 ਕਿਲੋ ਦੁੱਧ ਦਿੱਤਾ ਵੀਰੇ।
24-25 ਕਿਲੋ।
ਹਾਂਜੀ ਵੀਰੇ।
ਐਤਕੀ ਅੰਦਾਜ਼ਾ ਲਈਏ ਆਪਾਂ,
ਅੰਦਾਜ਼ਾ ਦੇ ਦੂ 27-28 ਕਿਲੋ ਵੀਰੇ।
ਮੰਨ ਲਈਏ 25 ਤੋਂ ਪਾਰ ਵਾਲੀ ਹੈਗੀ ਆ, ਦਿਨ 8-10 ਕੱਢ ਜੂਗੀ।
ਹੈਗੀ ਹੈ ਜੀ, ਹੈਗੀ। ਹਾਂਜੀ, 12 ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
ਠੀਕ ਹੈ, ਤੇ ਇਹਦਾ ਭਾਅ ਯਾਰ ਕੀ ਰੱਖਿਆ ਆਪਾਂ?
ਇਹਦਾ ਵੀਰੇ ਮੁੱਲ 90,000 ਆ, 85 ਦੀ ਦੇਵਾਂਗੇ ਜੀ ਇਸ ਨੂੰ।
ਠੀਕ ਹੈ, ਥਣਾਂ ਥੁਣਾਂ ਦੀ ਓਕੇ ਆ।
ਜਮਾ ਓਕੇ ਆ ਜੀ।
ਤੋਰੀ ਵੀਰੇ ਬਾਹਰ ਨੂੰ। ਸੋ ਵੀਰੇ 85,000 ਦੀ ਵੈੜ, ਦੂਸਰਾ ਸੂਆ ਸੂੰਦੀ ਪਈ ਆ। ਤੇ ਥਣ ਦੇਖੋ ਬਿਲਕੁਲ ਗੁੱਲੇ ਵਾਲਾ, ਸੋਹਣਾ ਸਾਫ ਸੁਥਰਾ ਮੋਟਾ ਮੁੱਠੀ ਵਾਲਾ, ਤੇ ਜਿੰਦ ਜਾਨ ਬਹੁਤ ਆ ਵੈੜ ਤੇ। ਦੂਸਰਾ ਸੂਆ ਸੂਣ ਨੂੰ ਕੁਝ ਕੁ ਦਿਨ ਬਾਕੀ ਪਏ ਆ।
ਕੀਮਤ 90,000 ਰੁਪਈਆ, 85,000 ਦੀ ਹੋ ਜੂਗੀ। ਇਹਦੇ ਵਿੱਚੋਂ ਥੋੜਾ ਬਹੁਤਾ ਬਣਦਾ ਮਾਨਦਾਨ ਹੋ ਜੂਗਾ। ਤੇ 25 ਲੀਟਰ ਤੋਂ ਪਾਰ ਦੁੱਧ ਪਾਉਣ ਵਾਲੀ ਵਹਿੜ ਆ, ਦੂਸਰਾ ਸੂਆ ਜੇ ਇਹਨਾਂ ਨੂੰ ਸੂੰਦੀ ਆ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਡੱਬੀ ਵਹਿੜਾ, ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ। ਤੇ ਥੋੜਾ ਨੌ ਲਹਾਉਣ ਵਾਲੇ, ਉਹਦੇ ਕਰਕੇ ਥੋੜੀ ਤਕਲੀਫ ਜੀ ਮੰਨਦੀ ਆ। ਤੇ ਥਣ ਤੁਹਾਨੂੰ ਮੋਟਾ ਸਾਫ ਸੁਥਰਾ। ਸੋ ਪਿੰਡ ਮੀਨੀਆ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਦੋ ਵਹਿੜਾਂ ਆਪਾਂ ਦਿਖਾਤੀਆਂ, ਇੱਕ ਵੱਡੀ HF ਤੇ ਇੱਕ ਮੀਡੀਅਮ HF, ਦੂਜਾ ਸੂਆ ਸੂੰਦੀ ਆ। ਨੰਬਰ ਬੋਲੇ ਵੀਰ ਦੁਬਾਰੇ ਆਪਣਾ।
9883 23306।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ।